ये लोग नहीं खाते कहीं, उनको क्यों खिलाते हो? लोग नहीं लाए, ये लोगों की कंप्लेंट आ रही है बार बार। लोग माता के दर्शनों के लिए जाते हैं, चिंतपूर्णी माता, और वो कहते हैं यहाँ मार्केट खुला है, नहीं अच्छा लगता लोगों को है। ये बंद, जे जे आपको टाइम दे दिया, अब ऐसा नहीं होगा काम। ਕਿੱਥੇ ਕੰਮ ਆ? ਇੱਧਰ ਸ਼ਹਿਰ ਚ ਹੈ? ਕਿੰਨੀ ਜਗ੍ਹਾ ਤੇ ਕੰਮ ਆ ਤੁਹਾਡਾ ਚਿਕਨ ਦਾ? ਇੱਥੇ ਰਜਿਸਟ੍ਰੇਸ਼ਨ ਨਹੀਂ ਚੱਲਣੀ, ਲਾਇਸੈਂਸ ਚੱਲਣਾ। ਔਰ ਇੱਥੇ ਕੋਈ ਵੀ ਜਿਹੜਾ ਨਾ ਤੇਰਾ ਮੱਖੀਆਂ ਭਰਮਾਰ ਆ ਮੱਖੀਆਂ ਦੀ, ਕੋਈ ਫੂਡ ਦਾ ਸਟੈਂਡਰਡ ਨਹੀਂ ਹੈਗਾ। ਇਹਨੂੰ ਨੋਟਿਸ ਸਰਵ ਕਰ ਚੱਲੇ ਆ, ਮੁੰਡੇ ਨੂੰ ਸਾਈਨ ਦੇ ਜਾਣਾ ਅੱਜ ਹੈ, ਤੇ ਇੱਕ ਹਫਤੇ ਦਾ ਟਾਈਮ ਦੇਤਾ। ਇੱਕ ਹਫਤੇ ਦੇ ਵਿੱਚ ਵਿੱਚ ਨਾ ਹੋਇਆ ਤਾਂ ਇਹ ਬੰਦ ਕੰਮ ਤੁਹਾਡਾ, ਇਹ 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 ਸੀਲ ਲੱਗ ਜਾਣੀ ਆ। ਹਾਂ ਕਾਕੂ, ਕਿਤਨੀ ਜਗ੍ਹਾ ਚਿਕਨ ਦਾ ਕੰਮ ਆ ਤੁਹਾਡਾ? ਕਿੰਨੀ ਜਗ੍ਹਾ ਕਿਤਨੀ ਇਹਦਾ ਕੰਮ ਆ? ਇਹ ਵੀ ਦਿਓ ਇੱਧਰ ਇਹਨੂੰ ਇਹਨੂੰ ਦੇ। ਬਈ ਦੇਖੋ, ਫੂਡ ਸੇਫਟੀ ਟੀਮ ਅੱਜ ਤੁਹਾਡੇ ਕੋਲ ਆ ਗਈ ਆ। ਤੁਹਾਨੂੰ ਇਹ ਗੱਲ ਕਲੀਅਰ ਦੱਸ ਦਿੰਨੇ ਆ ਭਈ ਜਿੰਨਾ ਚਿਰ ਤੁਸੀਂ ਗੰਦ ਪਾਤਾ ਪਾਤਾ, ਹੁਣ ਨਹੀਂ ਚੱਲਣਾ, ਠੀਕ ਹੈ? ਅਸੀਂ ਤੁਹਾਨੂੰ ਪਹਿਲਾਂ ਵੀ ਟ੍ਰੇਨਿੰਗ ਦੇ ਕੇ ਗਏ ਸੀ, ਇੱਥੇ ਬਕਾਇਦਾ ਲੈਕਚਰ ਕਰਕੇ ਗਏ ਸੀ, ਪਰ ਤੁਹਾਡੇ ਤੇ ਅਸਰ ਨਹੀਂ ਹੋਇਆ ਕੋਈ। ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਜਿਹੜੀ ਮੱਛੀ ਆ ਜਾਂ ਮੀਟ ਹੈ, ਇਹ ਓਪਨ 'ਚ ਨਹੀਂ ਰੱਖਣਾ, ਇਹਦਾ ਸ਼ੀਸ਼ੇ ਦਾ ਕੈਬਨ ਬਣਾਓ। ਸਾਹਮਣੇ ਦਿਖਦਾ ਕਿ ਨਹੀਂ? ਨਕਲ ਕਰ ਲਓ ਕਿਸੇ ਦੀ, ਕਿ ਇੰਨੀ ਅਕਲ ਵੀ ਹੈ ਨਹੀਂ। ਅੱਜ ਅਸੀਂ ਇੱਥੇ ਆਏ ਆ, ਇੱਕ ਹਫ਼ਤੇ ਦਾ ਨੋਟਿਸ ਦੇਤਾ, ਇੱਕ ਹਫ਼ਤੇ ਦਾ ਨੋਟਿਸ ਦੇਤਾ ਤੁਹਾਨੂੰ। ਇੱਕ ਹਫ਼ਤੇ ਦੇ ਬਾਅਦ ਤੁਹਾਡੇ ਕੱਲੇ ਕੱਲੇ ਦੇ ਚੈਂਬਰ ਬਣੇ ਹੋਣੇ ਚਾਹੀਦੇ, ਉਹ ਕੈਬਨ ਸ਼ੀਸ਼ੇ ਦੇ ਕਬਰਡ ਹੋਣੀ ਚਾਹੀਦੀ। ਜਿਹੜੀ ਮੱਛੀ ਮੀਟ ਦੀ ਕਟਾਈ ਆ, ਉਹ ਬਾਹਰ ਨਹੀਂ ਹੋਣੀ ਚਾਹੀਦੀ, ਪਰਦੇ 'ਚ ਹੋਣੀ ਚਾਹੀਦੀ ਆ ਪਿੱਛੇ। ਸਮਝ ਲੱਗ ਗਈ ਆ? ਜੇ ਕਿਸੇ ਬੰਦੇ ਨੇ ਇਹਨੂੰ ਵਾਇਲੇਟ ਕੀਤਾ, ਇਹਦੀ ਉਲੰਘਣਾ ਕੀਤੀ, ਤੋ ਤੁਹਾਨੂੰ ਦੱਸਦੇ ਉਹਦਾ ਕੰਮ ਬੰਦ, ਉਹਦਾ ਲਾਇਸੈਂਸ ਰੱਦ। ਔਰ ਕਿਸੇ ਕੋਲ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਉਹ ਇੱਧਰ ਆ, ਹੁਣ ਮੇਰੀ ਗੱਲ ਸੁਣ, ਕਰ ਨਹੀਂ ਬਾਅਦ ਚ, ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ। ਲਾਇਸੈਂਸ ਬਣਾਓ ਹਫਤੇ 'ਚ ਔਰ ਸਾਰੀਆਂ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ। ਇੱਕ ਹਫਤੇ ਦਾ ਟਾਈਮ ਦਿੱਤਾ ਤੁਹਾਨੂੰ।
ਕੋਲ।
ਪੂਰਨ ਦਾ ਕੀ ਮਤਲਬ? ਕੰਮ ਤੂੰ ਕਰਦਾ, ਪੂਰਨ ਕਰਦਾ।
ਮੈਂ ਮੈਂ ਗੱਲ ਕਰਦਾ ਇੱਕ ਮਿੰਟ।
ਰਜਿਸਟ੍ਰੇਸ਼ਨ ਦਿਖਾ ਤਾਂ। ਜਿਹੜੇ ਲੋਕ ਨਹੀਂ ਖਾਂਦੇ, ਤੁਸੀਂ ਉਹਨਾਂ ਨੂੰ ਵੀ ਮੀਟ ਦਿਖਾਈ ਜਾਂਦੇ ਆ। ਕਵਰ ਕਿਉਂ ਨਹੀਂ ਕਰਕੇ ਰੱਖਦੇ?
ਕਰ ਦੇਣਾ ਬਾਰੇ ਦੋ ਮਿੰਟ।
ਨਹੀਂ ਕੀ ਹੁੰਦਾ? ਚੱਲ ਕੋਈ ਨਹੀਂ ਕੀ, ਚੱਲ ਕੋਈ ਨਹੀਂ ਕੀ।
ਨਹੀਂ ਬੱਲੇ ਨੂੰ ਪਾ ਦੋ।
ਇਹ ਬੋਲਣ ਦੀ ਤਮੀਜ਼ ਆ ਤੈਨੂੰ?
ਕਹਿੰਦਾ ਮੁੰਡੇ ਨੂੰ।
ਜਿਹੜਾ ਧੋਤਾ ਹੈ, ਆਕੜਿਆ ਤਾਂ ਤੇਰਾ ਇਦਾਂ ਆ, ਆਕੜਿਆ ਧੋਇਆ ਤੂੰ। तेरे को तो ठीक करूंगा, तेरे को तो बोलने की भी तमीज सिखाऊंगा।
कोई बात नहीं सर। ओ सर
ਤੇਰੀ ਜਿਹੜੀ ਅਕੜ ਹੈ ਨਾ, ਉਹ ਠੀਕ ਕਰਾਂਗੇ ਹਮ।
ओ सर।
ਹਾਂ, ਕਾਰਵਾਈ ਕਰੋ। ਇਹਨਾਂ ਨੂੰ ਪਹਿਲਾਂ ਵੀ ਕਿੰਨੀ ਵਾਰੀ ਵਾਰਨ ਕੀਤਾ, ਪਰ ਇਹਨਾਂ ਤੇ ਨਹੀਂ ਅਸਰ ਹੋਇਆ। ਅੱਜ ਵੀ ਦੇਖਿਆ ਮੱਖੀਆਂ ਉਦਾਂ ਹਾਈਜੀਨ ਦਾ ਕੋਈ ਖਿਆਲ ਨਹੀਂ, ਕੋਈ ਫੂਡ ਸੇਫਟੀ ਮੈਯਰ ਨਹੀਂ ਲਏ, ਕਿਸੇ ਨੇ ਕੈਪ ਨਹੀਂ ਪਾਈ, ਕਿਸੇ ਨੇ ਗਲਵਜ਼ ਨਹੀਂ ਪਾਏ, ਕਿਸੇ ਨੇ ਐਪਰਨ ਨਹੀਂ। ਖਾਸ ਕਰਕੇ ਮੀਟ ਦਾ ਕੰਮ ਕਰਦੇ, ਇਹਨਾਂ ਦਾ ਐਪਰਨ ਤਾਂ ਹਰ ਇੱਕ ਦਾ ਹੋਣਾ ਹੀ ਚਾਹੀਦਾ, ਕਿਸੇ ਕੋਲ ਐਪਰਨ ਨਹੀਂ ਹੈਗਾ। ਇਹ ਨੋਟਿਸ ਦੇ ਚੱਲੇ, ਸਰਵ ਕਰਤਾ, ਸਾਈਨ ਕਰਾ ਲਿਆ, ਰਿਸੀਵ ਕਰਾਤਾ ਇਹਨਾਂ ਨੂੰ, ਇੱਕ ਹਫ਼ਤੇ ਦਾ ਟਾਈਮ ਦਿੱਤਾ। ਇੱਕ ਹਫ਼ਤੇ ਦੇ ਵਿੱਚ ਅਗਰ ਇਹਨਾਂ ਨੇ ਇਹ ਚੀਜ਼ਾਂ ਨਹੀਂ ਲਾਗੂ ਕੀਤੀਆਂ ਤਾਂ ਜਿਹੜਾ ਜਿਹੜੇ ਬੰਦੇ ਨੇ ਨਹੀਂ ਲਾਗੂ ਕੀਤੀਆਂ ਉਹਦਾ ਕੰਮ ਬੰਦ ਹੋ ਜਾਊਗਾ, ਲਾਇਸੈਂਸ ਰੱਦ ਕਰ ਦਾਂਗੇ ਔਰ ਅਨਹਾਈਜੀਨ ਦਾ ਚਲਾਨ ਵੀ ਕਰਾਂਗੇ, ਕੋਰਟ ਵਿੱਚ ਵੀ ਪੇਸ਼ ਕਰਾਵਾਂਗੇ ਇਹਨਾਂ ਨੂੰ, ਜਿਹੜਾ ਲੀਗਲ ਕਾਰਵਾਈ ਪੂਰੀ ਚੋਂ ਲੰਘਾਵਾਂਗੇ। ਇਹਨਾਂ ਨੂੰ ਪਤਾ ਲੱਗੂਗਾ ਵੀ ਕੋਈ ਕਾਨੂੰਨ ਵੀ ਹੈਗਾ, ਕੋਈ ਫੂਡ ਸੇਫਟੀ ਐਕਟ ਵੀ ਹੈਗਾ ਇਸ ਦੇਸ਼ 'ਚ, ਕਿ ਹੈ ਹੀ ਨਹੀਂ, ਛਿੱਕੇ ਟੰਗਿਆ ਹੋਇਆ ਇਹਨਾਂ ਨੇ। ਔਰ ਜ਼ਿਆਦਾਤਰ ਇਹ ਜਿੰਨੇ ਮੈਂ ਬੰਦੇ ਇੱਧਰ ਦੇਖੇ ਸਾਰੇ ਪ੍ਰਵਾਸੀ ਆ ਤੇ ਮੈਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹ ਫੂਡ ਸੇਫਟੀ ਦੇ ਨਿਯਮਾਂ ਨੂੰ ਤਾਂ ਸਮਝਦੇ ਹੀ ਕੱਖ ਨਹੀਂ ਨਾ। ਇਹ ਤਾਂ ਕਹਿੰਦੇ ਜੋ ਗੰਦ ਖਿਲਾ ਦਿਓ ਲੋਕਾਂ ਨੂੰ।